ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਪਿਆਰਿਓ, ਸਮੂਹ ਸਿੱਖ ਜਗਤ ਨੂੰ, ਸਿੱਖ ਸੰਗਤਾਂ ਨੂੰ ਹੋਲੇ ਮੁਹੱਲੇ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਗੁਰੂ ਪਿਆਰਿਓ, ਕੁਝ ਕੁ ਬਚਨ ਸੰਗਤਾਂ ਨਾਲ ਸਾਂਝੇ ਕਰਨੇ। ਗੁਰੂ ਪਿਆਰਿਓ, ਅੱਜ ਹੋਲਾ ਮਹੱਲਾ ਆ ਗਿਆ ਤੇ ਬਹੁਤ ਸਾਰੀਆਂ ਸੰਗਤਾਂ ਹੋਲੇ ਮਹੱਲੇ ਤੇ ਜਾ ਕੇ ਤੇ ਇਤਿਹਾਸਕ ਗੁਰਦੁਆਰਿਆਂ ਤੇ ਨਤਮਸਤਕ ਹੋ ਰਹੀਆਂ। ਬੜਾ ਵਧੀਆ ਉਪਰਾਲਾ ਵੀ ਆ ਤੇ ਬਹੁਤ ਸੋਹਣੀ ਗੱਲ ਆ ਕਿ ਸਾਨੂੰ ਗੁਰੂਆਂ ਦੇ ਗੁਰਦੁਆਰੇ ਵਿੱਚ ਜਾਣਾ ਚਾਹੀਦਾ। ਪਰ ਗੁਰੂ ਪਿਆਰਿਓ, ਦਾਸ ਦੀ ਇੱਕ ਚਰਨਾਂ 'ਚ ਸੰਗਤ ਦੇ ਬੇਨਤੀ ਆ ਕਿ ਆਪਾਂ ਜਿਹੜੇ ਵੀ ਗੁਰਦੁਆਰੇ 'ਚ ਜਾਂਦੇ ਆ, ਆਪਾਂ ਉਸ ਗੁਰਦੁਆਰੇ ਦਾ ਇਤਿਹਾਸ ਜ਼ਰੂਰ ਪੜ੍ਹ ਕੇ ਆਇਆ ਕਰੀਏ। ਤੇ ਜਿਹੜੇ ਸਾਡੇ ਨਾਲ ਬੱਚੇ ਗਏ ਹੁੰਦੇ ਆ, ਉਹਨਾਂ ਨੂੰ ਤੇ ਆਪਣੇ ਉਸ ਗੁਰਦੁਆਰੇ ਦਾ ਇਤਿਹਾਸ ਜ਼ਰੂਰ ਦੱਸਿਆ ਕਰੀਏ। ਜਿਹੜੇ ਅਨਪੜ੍ਹ ਆ, ਉਹ ਪੜ੍ਹੇ ਲਿਖੇ ਵੀਰਾਂ ਭੈਣਾਂ ਭਰਾਵਾਂ ਨੂੰ ਦੱਸਣ ਤੇ ਪੁੱਛਣ ਕਿ ਭਾਜੀ, ਇਹ 'ਚ ਕੀ ਲਿਖਿਆ ਆ, ਇਹ ਗੁਰਦੁਆਰੇ 'ਚ ਕੀ ਇਤਿਹਾਸ ਵਾਪਰਿਆ ਸੀ। ਕਿਉਂਕਿ ਬਿਨਾਂ ਆਪਾਂ ਇਤਿਹਾਸ ਜਾਣੇ ਕਿਸੇ ਗੁਰਦੁਆਰੇ ਵਿੱਚੋਂ ਮੱਥਾ ਟੇਕ ਕੇ ਆ ਗਏ ਤੇ ਲੰਗਰ ਖਾ ਕੇ ਆ ਗਏ, ਵੀ ਉੱਥੇ ਦਾਲ ਕਿਹੜੀ ਬਣੀ ਸੀ, ਉੱਥੇ ਖੀਰ ਬਣੀ ਸੀ, ਦੁੱਧ ਵਾਲੀਆਂ ਸੇਵੀਆਂ ਬਣੀ ਸੀ, ਉੱਥੇ ਅਚਾਰ ਸੀ, ਉੱਥੇ ਸਲਾਦ ਸੀ, ਉੱਥੇ ਫਰੂਟ ਸੀ। ਤੇ ਜੇ ਆਪਾਂ ਪਦਾਰਥਾਂ ਵਿੱਚ ਹੀ ਫਸੇ ਰਹੇ ਗੁਰੂ ਪਿਆਰਿਓ, ਤੇ ਆਪਣੀ ਕੌਮ ਨੂੰ, ਆਪਣੇ ਬੱਚਿਆਂ ਨੂੰ ਆਪਾਂ ਇਤਿਹਾਸ ਨਹੀਂ ਦੱਸ ਪਾਏ ਤੇ ਗੁਰਦੁਆਰਿਆਂ ਵਿੱਚ ਜਾ ਕੇ ਸਾਡਾ ਮੱਥਾ ਟੇਕਣਾ ਵਿਅਰਥ ਆ ਗੁਰੂ ਪਿਆਰਿਓ। ਇਸ ਕਰਕੇ ਗੁਰਦੁਆਰੇ ਜਾਣਾ ਕੋਈ ਮਾੜੀ ਗੱਲ ਨਹੀਂ ਆ। ਇਤਿਹਾਸਕ ਗੁਰਦੁਆਰੇ ਜਾਂਦੇ ਪਏ ਆਪਾਂ, ਸਾਰੀ ਸੰਗਤ ਜਾ ਰਹੀ ਆ, ਤੇ ਆਪਾਂ ਉਸ ਦਾ ਇਤਿਹਾਸ ਜ਼ਰੂਰ ਪੜ੍ਹ ਕੇ ਆਈਏ, ਆਪਣੇ ਬੱਚਿਆਂ ਨੂੰ ਦੱਸੀਏ। ਕਿਉਂਕਿ ਗੁਰੂ ਪਿਆਰਿਓ, ਬਹੁਤ ਸਾਰੇ ਲੋਕ ਹੋਲੇ ਮੁਹੱਲੇ ਤੇ ਬਨਾਵਟੀ ਰੰਗ ਨਾਲ ਹੋਲੀ ਖੇਡਦੇ ਆ, ਹੋਲੀ ਹੀ ਖੇਡਦੇ, ਕਿਉਂਕਿ ਹੋਲਾ ਮਹੱਲਾ ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪਰਮਾਤਮਾ ਅਕਾਲ ਪੁਰਖ ਨੇ ਜਿਸ ਦੀ ਸ਼ੁਰੂਆਤ ਕੀਤੀ ਸੀ, ਉਹ ਹੋਲਾ ਮਹੱਲਾ ਤੇ ਆਪਾਂ ਖੇਡਦੇ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਗੁਰਬਾਣੀ ਚ ਆਖਦੇ ਆ ਕਿ ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤਿ ਲਾਲ ਦੇਵ। ਆਪਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਹੋਲੀ ਖੇਡਣੀ ਆ। ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਰੰਗ ਆਪਣੇ ਮਨ ਨੂੰ, ਆਪਣੇ ਦਿਮਾਗ ਨੂੰ, ਆਪਣੇ ਦਿਲ ਨੂੰ ਚੜ੍ਹਾਉਣਾ ਆ। ਤੇ ਪਰ ਆਪਾਂ ਬਨਾਵਟੀ ਪਦਾਰਥੀ ਰੰਗਾਂ ਵਿੱਚ ਪੈ ਕੇ ਇੱਕ ਦੂਜੇ ਦਾ ਮੂੰਹ ਲਾਲ, ਪੀਲਾ, ਨੀਲਾ ਕਰਕੇ ਤੇ ਖੁਸ਼ੀਆਂ ਮਨਾ ਕੇ ਆ ਜਾਂਦੇ ਆ। ਬਹੁਤਾਂਤ ਮੇਰੇ ਨੌਜਵਾਨ ਵੀਰ ਭੈਣ ਭਰਾਵਾਂ ਤੇ ਮਹਿੰਗੀਆਂ ਮਹਿੰਗੀਆਂ ਟਰਾਲੀਆਂ ਤੇ ਲੱਖਾਂ ਰੁਪਈਏ ਲਗਾ ਕੇ ਤੇ ਜਾ ਕੇ ਉੱਥੇ ਹੁੱਲੜਬਾਜ਼ੀ ਕਰਕੇ, ਆਪਣੇ ਭੂਤਾਂ ਵਾਲੇ ਮਾਸਕ ਪਾ ਕੇ ਮੋਟਰਸਾਈਕਲਾਂ ਤੇ ਵੀ ਕੁਝ ਭੈਣ ਭਰਾ ਜਾਂਦੇ ਆ, ਉਹ ਵੀ ਅਵਾਰਾਗਰਦੀ ਕਰਕੇ ਗੁਰੂ ਪਿਆਰਿਓ ਜਾਂਦੇ ਆ ਕਿ ਐਵੇਂ ਜਾ ਕੇ ਉੱਥੇ ਅਵਾਰਾਗਰਦੀ ਕੀਤੀ ਆ ਜੀ, ਲਫੰਡਰਗਿਰੀ ਕੀਤੀ, ਹਾਰਨ ਵਜਾਏ। ਕਈਆਂ ਨੇ ਤਾਂ ਮੈਂ ਇੱਥੋਂ ਤੱਕ ਵੇਖਿਆ ਕਿ ਅੱਜ ਦੇ ਮੈਂ ਵੇਖਣ ਡਿਆ, ਕੱਲ੍ਹ ਪਰਸੋਂ ਕਈ ਵੀਰਾਂ ਨੇ ਕਿ ਆਪਣੇ ਮੋਟਰਸਾਈਕਲ ਦੇ ਪਿੱਛੇ ਇੱਕ ਸਪੀਕਰ ਵੱਡਾ ਲਾ ਕੇ ਉੱਤੇ ਬਲੂਟੁੱਥ ਜਿਹਾ ਰੱਖ ਕੇ ਤੇ ਉੱਚੀ ਉੱਚੀ ਗਾਣੇ ਲਾਉਂਦੇ। ਉਹ ਭਾਈ, ਜੇ ਕੋਈ ਦਰਸ਼ਨ ਮੇਲੇ ਕਰਨ ਚੱਲੇ ਜੇ ਤੇ ਇਹ ਕੰਜਰਖਾਨਾ ਕਰਨਾ ਜ਼ਰੂਰੀ ਆ?
ਚੱਲੇ ਤੁਸੀਂ ਦਰਸ਼ਨ ਮੇਲੇ ਕਰਨ ਜੇ ਤੇ ਕਰ ਤੁਸੀਂ ਇਹ ਹੁੱਲੜਬਾਜ਼ੀ ਡਏ ਜੇ। ਭਰਾ, ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਕਿ ਆਪਾਂ ਆਪਣੇ ਗੁਰੂਆਂ ਦੇ ਸ਼ਹੀਦਾਂ ਦਾ ਮਜ਼ਾਕ ਨਾ ਉਡਾਈਏ, ਮੂਰਖ ਨਾ ਬਣੀਏ। ਆਪਾਂ ਇੰਨੇ ਸਿਆਣੇ ਆ, ਪੜ੍ਹੇ ਲਿਖੇ ਆ, ਪਰ ਸਾਡੀ ਅਨਪੜ੍ਹਤਾ ਸਾਡੇ ਵਿੱਚ ਨਜ਼ਰ ਆ ਜਾਂਦੀ। ਪੜ੍ਹਿਆ ਲਿਖਿਆ ਗੁਰੂ ਪਿਆਰੇ ਕੌਣ ਹੁੰਦਾ ਆ? ਪੜ੍ਹਿਆ ਲਿਖਿਆ ਉਹ ਨਹੀਂ ਆ ਵੀ ਜਿਹਦੇ ਕੋਲ ਡਿਗਰੀਆਂ ਆ, ਜਾਂ ਪੜ੍ਹਿਆ ਲਿਖਿਆ ਉਹ ਨਹੀਂ ਜਿਹਦੇ ਕੋਲ ਸਰਟੀਫਿਕੇਟ ਆ, ਜਾਂ ਜਿਹਨੇ ਕਈ ਸਾਲ ਪੜ੍ਹਾਈ ਵਿੱਚ, ਸਕੂਲ ਵਿੱਚ, ਕਾਲਜਾਂ ਵਿੱਚ ਗਾਲੇ ਆ। ਨਹੀਂ, ਪੜ੍ਹਿਆ ਲਿਖਿਆ ਉਹ ਆ ਜਿਹਨੂੰ ਸਮਾਜ ਵਿੱਚ ਰਹਿਣ ਦੀ ਅਕਲ ਆ, ਸਮਾਜ ਵਿੱਚ ਵਿਚਰਨ ਦੀ ਅਕਲ ਆ। ਸਿੱਖ ਕੌਣ ਆ? ਸਿੱਖ ਉਹ ਥੋੜ੍ਹਾ ਕਿ ਅੰਮ੍ਰਿਤਧਾਰੀ ਹੋ ਗਏ ਤੇ ਸਿਰਾਂ ਤੇ ਦਮਾਲੇ ਬੰਨ੍ਹ ਲਏ ਤੇ ਅਸੀਂ ਵੱਡੇ ਵੱਡੇ ਆਪਣੇ ਕਿਰਪਾਨਾਂ ਪਾ ਲਈਆਂ ਤੇ ਅਸੀਂ ਸਿੱਖ ਬਣ ਗਏ। ਨਹੀਂ ਗੁਰੂ ਪਿਆਰਿਓ, ਸਿੱਖੀ ਪਹਿਰਾਵੇ ਦੀ ਮੁਹਤਾਜ ਨਹੀਂ ਆ, ਪਰ ਅੱਜ ਕੱਲ੍ਹ ਪਹਿਰਾਵਾ ਹੀ ਸਭ ਕੁਝ ਰਹਿ ਗਿਆ ਗੁਰੂ ਪਿਆਰਿਓ। ਮੈਂ ਇਹ ਨਹੀਂ ਆਖਾਂਗਾ ਕਿ ਆਪਾਂ ਨੂੰ ਅੰਮ੍ਰਿਤਪਾਨ ਨਹੀਂ ਕਰਨਾ ਚਾਹੀਦਾ, ਸ਼ਸਤਰ ਪਹਿਲੇ ਆ। ਗੁਰੂ ਮਹਾਰਾਜ ਸਾਹਿਬ ਕਿ ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਸ਼ਸਤਰ ਸਾਡੇ ਕੋਲ ਹੋਣਗੇ ਤੇ ਸਾਨੂੰ ਕੋਈ ਹੱਥ ਨਹੀਂ ਲਾ ਸਕੂਗਾ। ਰਾਜ ਸ਼ਸਤਰਾਂ ਨਾਲ ਹੀ ਆਉਂਦਾ ਆ। ਪਰ ਅੱਜ ਆਪਾਂ ਬਹੁਤਾਂਤ ਲੋਕ, ਸਾਡੇ ਭੈਣ ਭਰਾ ਜਿਨ੍ਹਾਂ ਨੂੰ ਗੁਰਬਾਣੀ ਦਾ ਕੋਈ ਗਿਆਨ ਨਹੀਂ ਆ, ਇਤਿਹਾਸ ਦਾ ਕੋਈ ਗਿਆਨ ਨਹੀਂ ਆ, ਤੇ ਬਸ ਉਹ ਸੋਸ਼ਲ ਮੀਡੀਆ ਤੇ ਐਵੇਂ ਸਿੱਖੀ ਖਿਲਾਰਦੇ ਫਿਰਦੇ ਆ ਬਿਨਾਂ ਗੱਲ ਤੋਂ। ਇਸ ਕਰਕੇ ਆਪਾਂ ਗੁਰੂਆਂ ਨਾਲ ਜੇਕਰ ਤੁਸੀਂ ਪਿਆਰ ਕਰਦੇ ਹੋ, ਗੁਰੂਆਂ ਦਾ ਸਤਿਕਾਰ ਕਰਦੇ ਹੋ, ਉਹਨਾਂ ਨੂੰ ਸਮਰਪਿਤ ਕਰਦੇ ਹੋ ਕੋਈ ਭੇਟਾ, ਕੋਈ ਪਦਾਰਥ, ਤੇ ਗੁਰੂ ਮਹਾਰਾਜ ਇਹ ਪਦਾਰਥਾਂ ਦੇ ਭੁੱਖੇ ਨਹੀਂ ਆ। ਆਓ ਗੁਰੂ ਮਹਾਰਾਜ ਨੂੰ ਆਪਾਂ ਮਨ ਮਤ ਸੌਂਪ ਦਈਏ ਤੇ ਗੁਰੂ ਮਹਾਰਾਜ ਕੋਲੋਂ ਗੁਰਮਤ ਲੈ ਲਈਏ। ਗੁਰੂਆਂ ਦੇ ਸਿਧਾਂਤਾਂ ਤੇ ਚੱਲੀਏ। ਗੁਰੂਆਂ ਦੇ ਸਿਧਾਂਤਾਂ ਤੇ ਚੱਲਣਾ ਬੇਹੱਦ ਜ਼ਰੂਰੀ ਆ। ਜਿਸ ਤਰ੍ਹਾਂ ਇੱਕ ਸਕੂਲ ਵਿੱਚ ਪੜ੍ਹਦੇ ਬੱਚੇ ਲਈ ਕਾਪੀਆਂ ਕਿਤਾਬਾਂ ਪੜ੍ਹ ਕੇ ਤੇ ਸਾਲ ਬਾਅਦ ਪੇਪਰ ਦੇਣਾ ਜ਼ਰੂਰੀ ਆ, ਉਸੇ ਤਰ੍ਹਾਂ ਸਿੱਖ ਲਈ ਵੀ ਗੁਰਬਾਣੀ ਨੂੰ ਪੜ੍ਹ ਕੇ, ਉੱਤੇ ਉਹਨੂੰ ਗੁਰਬਾਣੀ ਨੂੰ ਸਮਝ ਕੇ, ਮੰਨ ਕੇ ਅਮਲ ਕਰਨ ਦੀ ਜ਼ਰੂਰਤ ਆ। ਅਮਲ ਕਰ ਲਿਆ, ਸਾਡੇ ਪੇਪਰਾਂ 'ਚ ਅਸੀਂ ਪਾਸ ਹੋ ਗਏ। ਤੇ ਜੇ ਆਪਾਂ ਇਕੱਲਾ ਪੜ੍ਹੀ ਗਏ ਤੇ ਪੜ੍ਹ ਕੇ ਵਿਚਾਰਿਆ ਹੀ ਨਹੀਂ, ਪ੍ਰਚਾਰਿਆ ਹੀ ਨਹੀਂ, ਕਿਸੇ ਨੂੰ ਦੱਸਿਆ ਹੀ ਨਹੀਂ, ਤੇ ਜਿਹੜਾ ਰੰਗ ਆ ਗੁਰੂ ਦਾ ਨਾਮਦਾਨ ਦਾ, ਜੇਕਰ ਸਾਨੂੰ ਹੀ ਨਹੀਂ ਚੜ੍ਹਿਆ ਤੇ ਆਪਾਂ ਕਿਸੇ ਨੂੰ ਕੀ ਚੜ੍ਹਾਵਾਂਗੇ? ਜੇਕਰ ਅਸੀਂ ਆਪ ਹੀ ਉਸ ਰੰਗ ਤੋਂ, ਨਾਮਦਾਨ ਦੀ ਦਾਤ ਤੋਂ ਸੱਖਣੇ ਆ, ਤੇ ਕਿਸੇ ਨੂੰ ਕੀ ਮੱਤ ਦੇਵਾਂਗੇ ਗੁਰੂ ਪਿਆਰਿਓ? ਇਸ ਕਰਕੇ ਆਪਾਂ ਨੂੰ ਸਭ ਤੋਂ ਪਹਿਲੇ ਆਪਾਂ ਉਸ ਨਾਮ ਦੀ ਦਾਤ ਜਿਹੜੀ ਗੁਰੂ ਮਹਾਰਾਜ ਦੀ ਆ ਲਈਏ। ਨਾਮਦਾਨ ਕੀ ਆ? ਨਾਮਦਾਨ ਡੇਰੇ ਦੇ ਪਖੰਡੀ ਸਾਧਾਂ ਕੋਲ ਨਹੀਂ ਲੈਣਾ ਗੁਰੂ ਪਿਆਰਿਓ। ਕੁਝ ਲੋਕ ਤੇ ਮੈਂ ਇੱਥੋਂ ਤੱਕ ਵੇਖਦਾ ਗੁਰੂ ਪਿਆਰਿਓ ਕਿ ਕੁਝ ਸਾਡੇ ਭੁੱਲੇ ਭਟਕੇ ਭੈਣ ਭਰਾ ਆਖ ਦਿੰਦੇ ਆ ਕਿ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਆ ਤੇ ਉਹ ਖਰੇ ਕੋਈ ਜਪਣ ਲਈ ਕੋਈ ਨਾਮ ਜਾਂ ਕੋਈ ਸ਼ਬਦ ਦਿੰਦੇ। ਨਹੀਂ ਗੁਰੂ ਪਿਆਰਿਓ, ਉਹ ਸਿਰਫ ਇਹੋ ਗੱਲ ਕਹਿੰਦੇ ਵੀ ਜੇਕਰ ਤੁਸੀਂ ਅਨਪੜ੍ਹ ਹੋ ਤਾਂ ਸ਼ਬਦ ਗੁਰੂ ਦਾ ਜਾਪ ਕਰੋ, ਭਾਵੇਂ ਤੁਸੀਂ ਮੂਲ ਮੰਤਰ ਹੀ ਪੜ੍ਹ ਲਓ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੇ ਜੇ ਤੁਸੀਂ ਪੜ੍ਹੇ ਲਿਖੇ ਹੋ ਤੇ ਪੰਜਾਂ ਬਾਣੀਆਂ ਦਾ ਸਵਾ ਸਵੇਰੇ ਨਿਤਨੇਮ ਕਰੋ, ਸ਼ਾਮ ਨੂੰ ਵੀ ਕੀਰਤਨ ਸੋਹਲਾ, ਰਹਿਰਾਸ ਤੇ ਅਰਦਾਸ ਕਰੋ, ਤੇ ਹਫ਼ਤੇ 'ਚ ਇੱਕ ਵਾਰੀ ਸੁਖਮਨੀ ਸਾਹਿਬ ਜ਼ਰੂਰ ਪੜ੍ਹੋ। ਪਰ ਬਹੁਤ ਸਾਰੇ ਲੋਕ ਇੰਨੀ ਗੱਲ ਸੋਚ ਕੇ ਬੈਠੇ ਵੀ ਖਰੇ ਜਦੋਂ ਅੰਮ੍ਰਿਤ ਛਕਾਉਂਦੇ ਆ ਤੇ ਉਦੋਂ ਕੋਈ ਸ਼ਬਦ ਦਿੰਦੇ ਆ ਜਪਣ ਲਈ ਵੀ ਰੱਟੀ ਜਾਓ। ਨਹੀਂ ਗੁਰੂ ਪਿਆਰਿਓ, ਗੁਰਬਾਣੀ ਰੱਟੇ ਮਾਰਨ ਲਈ ਨਹੀਂ ਆ।
ਗੁਰਬਾਣੀ ਨੂੰ ਪੜ੍ਹ ਕੇ ਆਪਣਾ ਜੀਵਨ ਸਫਲਾ ਕਰਨਾ ਸੀ। ਅੱਜ ਆਪਾਂ ਸਿੱਖੀ ਤਾਂਹ ਵੱਲ ਵੀ ਜਾ ਰਹੀ ਆ। ਮੈਂ ਇਹ ਨਹੀਂ ਕਹਿੰਦਾ ਵੀ ਸਿੱਖੀ ਨਿਘਾਰ ਵੱਲ ਜਾ ਰਹੀ ਆ, ਸਿੱਖੀ ਦੀ ਚੜ੍ਹਦੀ ਕਲਾ ਆ, ਪਰ ਉਹ ਲੋਕ ਪਖੰਡੀ ਡੇਰੇ ਦੇ ਵਿਹਲੜ ਸਾਧ ਸਿੱਖੀ ਦੀ ਚੜ੍ਹਦੀ ਕਲਾ ਬਰਦਾਸ਼ਤ ਨਹੀਂ ਕਰ ਰਹੇ। ਖਾਸ ਕਰ ਉਹ ਲੋਕ ਜਿਹੜੇ ਲੋਕ ਪਤਿਤ ਲੋਕ ਆ, ਜਿਹੜੇ ਖੁਦ ਨੂੰ ਸਿੱਖ ਕਹਿੰਦੇ ਤੇ ਹੈਗੇ ਆ ਪਰ ਸਿੱਖ ਬਣਨਾ ਨਹੀਂ ਚਾਹੁੰਦੇ, ਜਿਨ੍ਹਾਂ ਨੂੰ ਸਿੱਖਾਂ ਦੇ ਸਰੂਪ ਚੰਗਾ ਨਹੀਂ ਲੱਗਦਾ, ਕਿਉਂਕਿ ਇਹ ਸਰੂਪ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਿੱਤਾ ਹੋਇਆ ਆ। ਪਰ ਸਾਡੇ ਵਿੱਚ ਵੀ ਕੁਝ ਖਾਮੀਆਂ ਸਿੱਖਾਂ ਵਿੱਚ ਵੀ, ਅਸੀਂ ਰਾਜ ਵੱਲ ਵਧਦੇ ਨਹੀਂ ਪਏ, ਅਸੀਂ ਪਛਾਂਹ ਨੂੰ ਆਉਂਦੇ ਪਏ ਆ। ਉਤੋਂ ਮੂਰਖਾਂ ਵਾਂਗੂ ਗਲਤ ਮਲਤ ਬਿਆਨਬਾਜ਼ੀ ਦੇ ਕੇ ਆਪਾਂ ਆਪਣਾ ਜਿਹੜਾ ਕੀ ਆ ਆਉਣ ਵਾਲਾ ਜਿਹੜਾ ਭਵਿੱਖ ਆ ਉਹ ਬਰਬਾਦ ਕਰਦੇ ਪਏ ਆ। ਇਸ ਕਰਕੇ ਗੁਰੂ ਪਿਆਰਿਓ, ਸਭ ਤੋਂ ਪਹਿਲੇ ਸਿੱਖ ਦਾ ਮੁੱਢਲਾ ਫਰਜ਼ ਆ ਕਿ ਗੁਰਬਾਣੀ ਤੇ ਪਹਿਰਾ ਦਈਏ, ਗੁਰਬਾਣੀ ਪੜ੍ਹੀਏ ਅਰਥਾਂ ਸਹਿਤ। ਤੇ ਨਹੀਂ ਆਉਂਦੀ ਗੁਰਬਾਣੀ ਅਰਥਾਂ ਸਹਿਤ ਪੜ੍ਹਨੀ, ਨਹੀਂ ਤੁਸੀਂ ਪੜ੍ਹੇ ਲਿਖੇ ਤੇ ਗੁਰਬਾਣੀ ਸੁਣੋ। ਅੱਜ ਕੱਲ੍ਹ ਇੰਨੇ ਇੰਨੇ ਸੋਹਣੇ ਪ੍ਰਚਾਰਕ ਆ, ਉਹਨਾਂ ਨੂੰ ਸੁਣੋ, ਪਰ ਕਿਸੇ ਦੀ ਭੇਡ ਨਾ ਬਣੋ ਕਿਸੇ ਪ੍ਰਚਾਰਕ ਦੀ। ਇਹ ਨਹੀਂ ਵੀ ਉਹ ਪ੍ਰਚਾਰਕ ਦੀ ਭੇਡ ਬਣ ਜਾਣਾ ਵੀ ਕਿਸੇ ਬਾਬੇ ਦੀ, ਕਿਸੇ ਡੇਰੇ ਵਾਲੇ ਸਾਧ ਦੀ, ਕਿਸੇ ਪਖੰਡੀ ਦੀ, ਕਿਸੇ ਵਿਹਲੜ ਦੀ ਭੇਡ ਬਣ ਕੇ ਤੇ ਬਸ ਜੋ ਉਹਨੇ ਕਹਿਤਾ ਉਹੀ ਹੋਣਾ। ਨਹੀਂ ਗੁਰੂ ਪਿਆਰਿਓ, ਸਿਰਫ ਚੰਗੀ ਗੱਲ ਲਓ ਜਿਹਦੇ ਕੋਲ ਲੈਣ ਜੋਗੀ ਤੁਹਾਡਾ ਅਧਿਕਾਰ ਆ। ਚੰਗੀ ਗੱਲ ਕਿਸੇ ਕੋਲ ਵੀ ਤੁਸੀਂ ਸਿੱਖ ਸਕਦੇ ਹੋ, ਕੋਈ ਮਾੜਾ ਬੰਦਾ ਵੀ ਤੁਹਾਨੂੰ ਚੰਗੀ ਗੱਲ ਸਿਖਾ ਸਕਦਾ ਆ। ਇਸ ਕਰਕੇ ਆਓ, ਉਸ ਅਕਾਲ ਪੁਰਖ ਪ੍ਰਮਾਤਮਾ ਦੇ ਨਾਮ ਦਾ ਰੰਗ ਸਾਨੂੰ ਸਾਰਿਆਂ ਨੂੰ ਚੜ੍ਹ ਜੇ, ਇਹੋ ਅਰਦਾਸ ਕਰੀਏ। ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਰੋਜ਼ ਕਰਦੇ ਹਾਂ, ਪਰ ਭਲਾ ਅਸੀਂ ਅਸਲ ਵਿੱਚ ਕਰਨਾ ਨਹੀਂ ਚਾਹੁੰਦੇ। ਗੁਰੂ ਮਹਾਰਾਜ ਵੀ ਆਖਦੇ ਵੀ ਕਿਸ ਆਗੈ ਕੀਜੇ ਅਰਦਾਸ, ਬਿਨ ਬੋਲਿਆਂ ਸਭ ਕੁਛ ਜਾਣਦਾ। ਉਹ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਰਗ ਰਗ ਤੋਂ ਵਾਕਫ ਆ, ਹਰ ਕਿਸੇ ਦੀ ਰਗ ਰਗ ਤੋਂ ਵਾਕਫ ਆ। ਅਸੀਂ ਆਪਣੇ ਮਨ ਅੰਦਰ ਪਦਾਰਥਾਂ ਦੀ ਭੁੱਖ ਨਹੀਂ ਰੱਖਣੀ, ਭੁੱਖ ਰੱਖਣੀ ਆ ਨਾਮਦਾਨ ਦੀ, ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮਦਾਨ। ਦੇਖੋ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ, ਪਿਤਾ ਪਰਮੇਸ਼ਵਰ ਅਕਾਲ ਪੁਰਖ, ਜਿਨ੍ਹਾਂ ਦੀ ਇੱਕ ਪੰਕਤੀ ਰਹਿਰਾਸ ਵਿੱਚ ਆਉਂਦੀ ਆ, ਬੜੀ ਸੋਹਣਾ, ਬੜਾ ਸੁੰਦਰ ਸ਼ਬਦ ਆ। ਮੈਂ ਨਿਰਗੁਣਿਆਰੇ ਕਉ ਗੁਣ ਨਾਹੀ, ਆਪੇ ਤਰਸ ਪਿਓਈ, ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਦੇਖੋ, ਉਹ ਅਕਾਲ ਪੁਰਖ ਪ੍ਰਮਾਤਮਾ ਮੇਰੇ ਪਿਤਾ ਪਰਮੇਸ਼ਵਰ ਪੰਚਮ ਪਾਤਸ਼ਾਹ, ਸਭ ਤੋਂ ਜ਼ਿਆਦਾ ਗੁਰਬਾਣੀ ਗੁਰੂ ਅਰਜਨ ਦੇਵ ਮਹਾਰਾਜ ਦੀ ਦਰਜ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ, ਤੇ ਉਹ ਆਪਣੇ ਆਪ ਨੂੰ ਨਿਰਗੁਣਿਆਰੇ ਆਖਦੇ ਪਏ ਗੁਰੂ ਪਿਆਰਿਓ। ਵੇਖੋ ਕਿੰਨੀ ਨਿਮਰਤਾ, ਕਿੰਨਾ ਸਬਰ, ਕਿੰਨੀ ਸੰਤੋਖ, ਕਿੰਨੀ ਹਲੀਮੀ ਉਹਨਾਂ ਦੇ ਸੁਭਾਅ ਵਿੱਚ ਹੋਏਗੀ ਵੀ ਇੰਨੀ ਕਹਿ ਲਈਏ ਵੀ ਵਿਦਵਾਨ, ਇੰਨੇ ਚੋਟੀ ਦੇ ਪ੍ਰਚਾਰਕ, ਵੀ ਦੁਨੀਆ ਦਾ ਕੋਈ ਐਸਾ ਗਿਆਨ ਮੇਰੇ ਖਿਆਲ ਐਸਾ ਨਹੀਂ ਵੀ ਜਿਹੜਾ ਪੰਚਮ ਪਾਤਸ਼ਾਹ ਕੋਲ ਨਾ ਹੋਵੇ। ਤੱਤੀ ਤਵੀ ਤੇ ਬਹਿ ਕੇ ਵੀ ਉਹਨਾਂ ਨੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕੀਤਾ। ਤੇ ਆਪਾਂ ਤੇ ਅੱਜ ਸਾਡੇ ਕੋਲ ਕਾਰ ਆ, ਕੋਠੀ ਆ, ਮੋਟਰਸਾਈਕਲ, ਤੇ ਅਸੀਂ ਤੇ ਬਣੇ ਫਿਰਦੇ ਆ ਆਪਣੇ ਆਪ 'ਚ ਬੜੇ ਤਕੜੇ ਕਿਤੇ ਵੀ ਫੰਨੇ ਖਾਂ, ਕਿ ਸਾਡੇ ਤੋਂ ਵੱਡਾ ਗੁੰਡਾ ਬਦਮਾਸ਼ ਹੀ ਕੋਈ ਨਹੀਂ ਹੈਗਾ, ਜਾਂ ਸਾਡੇ ਤੋਂ ਵੱਡਾ ਕੋਈ ਕਰੇ ਵੀ ਅਮੀਰ ਹੀ ਕੋਈ ਨਹੀਂ ਹੈਗਾ। ਨਹੀਂ ਗੁਰੂ ਪਿਆਰਿਓ, ਆਓ ਨਿਮਰਤਾ ਅਪਣਾਈਏ, ਸਬਰ ਸੰਤੋਖ ਅਪਣਾਈਏ। ਗੁਰੂਆਂ ਨੇ ਦਿੱਤੀਆਂ ਦਾਤਾਂ, ਨਾਮਦਾਨ। ਗੁਰੂਆਂ ਨੇ ਗੁਰਬਾਣੀ ਵਿੱਚ ਕੋਠੀਆਂ ਕਾਰਾਂ ਨਹੀਂ ਮੰਗੀਆਂ, ਗੁਰੂਆਂ ਨੇ ਸਬਰ ਸੰਤੋਖ ਮੰਗਿਆ ਉਸ ਅਕਾਲ ਪੁਰਖ ਪਰਮਾਤਮਾ ਤੋਂ। ਤੇ ਆਪਾਂ ਵੀ ਗੁਰੂਆਂ ਦੇ ਲੜ ਲੱਗ ਕੇ ਸਬਰ ਸੰਤੋਖ ਦੀ ਪ੍ਰਾਪਤੀ ਕਰੀਏ, ਦਇਆ ਦੀ ਪ੍ਰਾਪਤੀ ਕਰੀਏ, ਮੁਹੱਬਤ ਦੀ ਪ੍ਰਾਪਤੀ ਕਰੀਏ, ਪ੍ਰੇਮ ਦੀ ਪ੍ਰਾਪਤੀ ਕਰੀਏ, ਨਫ਼ਰਤਾਂ ਨਾ ਵੰਡੀਏ, ਪਿਆਰ ਵੰਡੀਏ, ਗੁਰੂ ਨਾਲ ਜੁੜੀਏ, ਲੋਕਾਂ ਨੂੰ ਗੁਰੂ ਨਾਲ ਜੋੜੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਜੇ ਕੋਈ ਬਚਨ ਸਾਂਝੇ ਕਰਦੇ ਕੁਤਾਹੀ ਹੋ ਗਈ ਤੇ ਸੰਗਤ ਬਖਸ਼ਣ ਯੋਗ ਹੈ ਗੁਰੂ ਪਿਆਰਿਓ। ਇੱਕ ਵਾਰ ਫੇਰ ਸਾਰੀ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ। ਅਕਾਲ ਪੁਰਖ ਤੁਹਾਨੂੰ ਸਭਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਕੋਈ ਵੀ ਗੱਲ ਤੁਹਾਡੇ ਦਿਲ ਨੂੰ ਟੁੰਬੀ ਹੋਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਗੁਰੂ ਪਿਆਰੇ, ਕਿਉਂਕਿ ਸੱਚ ਆ ਜਿਹੜਾ ਬਹੁਤਾਂਤ ਲੋਕਾਂ ਨੂੰ ਬਰਦਾਸ਼ਤ ਤੇ ਨਹੀਂ ਹੁੰਦਾ, ਕਿਉਂਕਿ ਸੱਚ ਨੂੰ ਬਰਦਾਸ਼ਤ ਕਰਨ ਦਾ ਮਾਦਾ ਵੀ ਚਾਹੀਦਾ। ਜਿਵੇਂ ਘਿਓ ਨੂੰ ਪਚਾਉਣ ਲਈ ਇੱਕ ਮੈਦਾ ਸਰੀਰ 'ਚ ਤਾਕਤਵਰ ਹੋਣਾ ਚਾਹੀਦਾ, ਉੱਦਾਂ ਹੀ ਸੱਚ ਨੂੰ ਪਚਾਉਣ ਲਈ ਦਿਮਾਗ ਵੀ ਸਟਰੋਂਗ ਨਹੀਂ ਤੇ ਭਾਵਨਾਵਾਂ ਭੜਕਣ ਲੱਗਿਆ ਦੇਰ ਨਹੀਂ ਲੱਗਦੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ ਗੁਰੂ ਪਿਆਰਿਓ।